ਹੈਲੋ ਜੀ, ਸਤਿ ਸ਼੍ਰੀ ਅਕਾਲ। ਬੱਚੇ ਗਏ ਹੋਏ ਸੀ ਟਿਊਸ਼ਨ ਤੇ, ਤੇ ਆਪਾਂ ਮੈਂ ਕਿਹਾ ਚਲ ਗਏ ਹੋਏ ਹੈਗੇ ਆ ਤੇ ਬਣਾਉਣਾ ਸਾਗ ਸਵੇਰੇ ਸੀ, ਤੇ ਮੈਂ ਕਿਹਾ ਚਲੋ ਕੱਟ ਕੇ ਇਹਨੂੰ ਰੱਖ ਹੀ ਲੈਂਦੇ ਹਾਂ। ਤੇ ਨਾਲ ਜੇ ਕੱਟਿਆ ਕੁੱਟਿਆ ਹੋਵੇ ਤੇ ਵਧੀਆ ਧੋਊਂਗੀ ਇਹਨੂੰ ਸਵੇਰੇ ਹੀ, ਕਿਉਂਕਿ ਮੈਂ ਕਿਹਾ ਚਲੋ ਧੋਵਾਂਗੇ ਇਹਨੂੰ ਸਵੇਰੇ, ਕਿਉਂਕਿ ਉਦੋਂ ਹੀ ਧੋਤਾ ਜਾਂਦਾ ਜਦੋਂ ਆਪਾਂ ਬਣਾਉਣੇ ਹੋਵੇ, ਨਹੀਂ ਤਾਂ ਰਾਤ ਨੂੰ ਧੋ ਕੇ ਰੱਖ ਲਓ ਤਾਂ ਸਵੇਰ ਤੱਕ ਹੋ ਜਾਂਦਾ ਖਰਾਬ। ਤੇ ਸਵੇਰੇ ਮੈਂ ਗੁਰਦੁਆਰੇ ਸਾਹਿਬ ਜਾਣ ਤੋਂ ਪਹਿਲਾਂ ਹੀ ਆਪਾਂ ਸਾਗ ਧੋ ਕੇ ਰੱਖ ਗਏ ਸੀ ਤੇ 2 ਕੁ ਘੰਟਿਆਂ ਪਿੱਛੋਂ ਦੇਖਿਆ ਕਿ ਵਧੀਆ ਦਾ ਪਾਣੀ ਪੂਣੀ ਨੁੱਚੜ ਗਿਆ ਸੀ, ਚੰਗੀ ਤਰ੍ਹਾਂ ਸੁੱਕ ਗਿਆ ਸੀ। ਤੇ ਸਹਿਜ ਵੀ ਮੇਰੇ ਨਾਲ ਅੱਜ ਗੁਰਦੁਆਰੇ ਗਈ ਸੀਗੀ ਤੇ ਇਹ ਵੀ ਨਹਾ ਨੂਹ ਕੇ ਹੋ ਗਈ ਸੀ ਫ੍ਰੀ ਆਪਦਾ, ਤੇ ਆਪਦੀ ਕਰਦੀ ਪਈ ਸੀ ਸਟੱਡੀ। ਤੇ ਉੱਧਰ ਈਸ਼ੂ ਤਾਂ ਆਪਦਾ ਸੋ ਰਹੀ ਸੀ। ਈਸ਼ੂ ਥੋੜ੍ਹਾ ਜਿਹਾ ਲੇਟ ਉੱਠਦੀ, ਕਿਉਂਕਿ ਹੁਣ ਵਿੰਟਰਸ ਹੋਲੀਡੇਜ਼ ਬੱਚਿਆਂ ਦੀ ਚੱਲਦੀਆਂ ਪਈਆਂ ਤੇ ਬੱਚਿਆਂ ਨੂੰ ਹੁੰਦਾ ਹੀ ਚਲੋ ਥੋੜ੍ਹਾ ਟਾਈਮ ਆਪਦਾ ਜ਼ਿਆਦਾ ਟਾਈਮ ਸੁੱਤੇ ਰਹਿਣ। ਤੇ ਬਾਕੀ ਚਲੋ ਸਾਗ ਵੀ ਇੱਧਰ ਆਪਣਾ ਮੈਂ ਧਰ ਦਿੱਤਾ ਸੀਗਾ ਤੇ ਨਾਲ ਹੀ ਪਾਏ ਵਿੱਚ ਲਸਣ ਤੇ ਹਰੀਆਂ ਮਿਰਚਾਂ, ਲਾਲ ਮਿਰਚ ਤੇ ਨਾਲ ਥੋੜ੍ਹੇ ਪਾਇਆ ਨਮਕ। ਤੇ ਚਲੋ ਜੀ, ਸੀਟੀਆਂ ਵੱਜਣ ਵਾਸਤੇ ਰੱਖਦੇ, 15 ਤੋਂ 20 ਵੱਜ ਹੀ ਜਾਂਦੀ ਇੰਨੀਆਂ ਕੁ ਸੀਟੀਆਂ ਤਾਂ ਵਾਹਵਾ ਹੀ, ਤੇ ਫਿਰ ਜਾ ਕੇ ਸਾਗ ਬਣਦਾ ਵਾ। ਤੇ ਜੇ ਆਪਾਂ ਹੁਣ ਚੁੱਲ੍ਹੇ 'ਤੇ ਬਣਾਉਣਾ ਹੋਵੇ, ਚੁੱਲ੍ਹੇ 'ਤੇ ਪਿਛਲੀ ਵਾਰ ਬਣਾਉਂਦੀ ਹੁੰਦੀ ਸੀ, ਪਰ ਚੁੱਲ੍ਹੇ 'ਤੇ ਹੁਣ ਥੋੜ੍ਹਾ ਆਲਸ ਜਿਹਾ ਹੋ ਜਾਂਦਾ, ਪਹਿਲਾਂ ਚੁੱਲ੍ਹਾ ਜਲਾਓ ਤੇ ਫਿਰ ਬਣਾਓ, ਟਾਈਮ ਬੜਾ ਲੱਗਦਾ। ਤੇ ਚਲੋ ਗੈਸ 'ਤੇ ਵਧੀਆ ਬਣ ਹੀ ਜਾਂਦਾ ਵਾ। ਤੇ ਚਲੋ ਆਪਾਂ ਸਾਫ਼ ਸਫਾਈਆਂ ਵੀ ਮੈਂ ਇੱਧਰ ਕਰ ਲਈਆਂ ਸੀਗੀਆਂ ਤੇ ਸਾਫ਼ ਸਫਾਈਆਂ ਕਰਕੇ ਤਾਂ ਫ੍ਰੀ ਸੀ ਬਸ। ਇਹ ਤੋਂ ਬਾਅਦ ਸਾਗ ਵੀ ਘੋਟ ਲਿਆ ਸੀ ਤੇ ਸਾਗ ਤੋਂ ਬਾਅਦ ਤੜਕਾ ਹੀ ਲਾਉਣਾ ਸੀ। ਮੈਂ ਕਿਹਾ ਚਲੋ ਦੇਖਦੇ ਹਾਂ ਜੇ ਇਹਦਾ 11:25 ਹੋਏ ਪਏ ਸੀ, ਅਜੇ ਈਸ਼ੂ ਉੱਠੇ ਨਹੀਂ ਸੀ। ਤੇ ਮੈਂ ਵੀ ਇੱਧਰ ਸਾਗ ਨੂੰ ਵਧੀਆ ਘੋਟ ਕੇ ਤੇ ਵਧੀਆ ਸਾਗ ਮਲਾਈ ਵਰਗਾ ਬਣ ਗਿਆ, ਬੜਾ ਹੀ ਟੇਸਟੀ ਸਾਗ ਬਣਿਆ ਸੀਗਾ। ਤੇ ਬਾਕੀ ਇਹਦੇ 'ਚ ਬਾਥੂ ਨਹੀਂ ਐਤਕੀ ਪਾਇਆ ਸੀ, ਐਤਕੀ ਮੇਥੀ ਪਾਈ ਸੀਗੀ। ਬਾਥੂ ਮਿਲੇ ਨਹੀਂ ਕੱਲ੍ਹ, ਨਾਲ ਆਏ ਨਹੀਂ ਸਾਗ ਦੇ, ਤੇ ਮੇਥੀ ਨਾਲ ਹੀ ਵਧੀਆ ਟੇਸਟ ਜਿਹਾ ਆਉਂਦਾ ਵਾ। ਤੇ ਸਾਗ ਵੀ ਆਪਾਂ ਬਸ ਮਧਨੀ ਨਾਲ ਹੀ ਘੋਟੀ ਦਾ, ਕਈ ਮਿਕਸਚਰ 'ਚ ਘੋਟਦੇ ਆ ਸਾਗ ਨੂੰ, ਪਰ ਮੈਨੂੰ ਉਹ ਪਸੰਦ ਹੀ ਨਹੀਂ ਸਾਗ ਜਿੰਨਾ ਚਿਰ ਮਧਨੀ ਨਾਲ ਆਪਦੇ ਹੱਥ ਨਾਲ ਨਾ ਘੋਟਾ ਦੇ ਦਈਏ ਸਾਗ ਨੂੰ। ਤੇ ਇੱਧਰ ਪਿਆਜ਼ ਤੇ ਟਮਾਟਰ ਵਗੈਰਾ ਤੇ ਅਦਰਕ, ਹਰੀ ਮਿਰਚ ਥੋੜ੍ਹੀ ਜਿਹੀ ਉਹਦੇ 'ਚ ਪਾਈਆਂ, ਵੈਸੇ ਇੱਕ ਦੋ ਕੱਟ ਵੀ ਲੈਂਦੀ ਹੁੰਦੀ ਨਾਲ, ਵਧੀਆ ਲੱਗਦਾ ਕਰਾਰਾ ਜਿਹਾ ਟੇਸਟੀ ਸਾਗ। ਤੇ ਲਸਣ ਵਗੈਰਾ ਆਪਾਂ ਪਹਿਲਾਂ ਪਾਇਆ ਸੀ, ਮੈਂ ਬਾਹਰ ਬਹਿ ਕੇ ਕੱਟ ਲੈਂਦੀ, ਜ਼ਿਆਦਾ ਤਾਂ ਮੈਂ ਕਿਚਨ 'ਚ ਖੜ੍ਹ ਕੇ ਹੀ ਕੱਟਦੀ ਹਾਂ ਸਾਰੀ ਸਬਜ਼ੀਆਂ ਵਗੈਰਾ। ਤੇ ਬਾਹਰ ਥੋੜ੍ਹੀ ਥੋੜ੍ਹੀ ਧੁੱਪ ਸੀ ਤੇ ਚਲੋ ਮੈਂ ਕਿਹਾ ਥੋੜ੍ਹੇ ਥੱਕ ਗਏ, ਸਵੇਰ ਦੇ 6 ਵਜੇ ਦੇ ਉੱਠੇ ਹਾਂ ਕੰਮ ਕਾਰ ਕਰਕੇ, ਥੋੜ੍ਹਾ ਟਾਈਮ ਬਹਿੰਦੇ ਹਾਂ ਧੁੱਪ ਦੇ ਵਿੱਚ ਤੇ ਨਾਲ ਉੱਥੇ ਬੈਠ ਕੇ ਤੜਕਾ ਕੱਟ ਲੈਂਦੇ ਹਾਂ ਸਾਗ ਦਾ। ਤੇ ਵੈਸੇ ਸਵੇਰੇ ਤਾਂ ਬੜੀ ਠੰਡ ਸੀ, ਬੱਦਲ ਜਿਹੇ ਵੀ ਹੈਗੇ ਸੀ, ਪਤਾ ਨਹੀਂ ਸੀ ਵੀ ਧੁੱਪ ਨਿਕਲੇਗੀ ਕਿ ਨਹੀਂ ਨਿਕਲੇਗੀ, ਪਰ ਫਿਰ ਥੋੜ੍ਹੀ ਬਹੁਤੀ ਨਿਕਲ ਹੀ ਗਈ। ਤੇ ਚਲੋ ਈਸ਼ੂ ਵੀ ਉੱਠੀ ਸੀ ਤੇ ਉਧਰ ਫਰੂਟ ਵੀ ਆਏ ਹੋਏ ਸੀ ਤੇ ਕਹਿ ਰਹੀ ਸੀ, "ਮੰਮਾ, ਫਰੂਟ ਮੈਨੂੰ ਕੱਟ ਦਿਓ।" ਤੇ ਉਹ ਆਪਦਾ ਫਰੈਸ਼ ਫਰੁਸ਼ ਹੋ ਕੇ ਆ ਗਈ ਸੀ ਤੇ ਵਧੀਆ ਨਹਾ ਨੂਹ ਕੇ, ਤੇ ਫਿਰ ਮੈਂ ਉਹਦੇ ਵਾਸਤੇ ਕੱਟਿਆ ਫਰੂਟ। ਤੇ ਈਸ਼ੂ ਦੇਖਦੀ ਪਈ ਸੀ, ਕਹਿੰਦੀ, "ਮੰਮਾ, ਅੱਜ ਔਰੇਂਜ ਬਹੁਤ ਵਧੀਆ ਹੈ," ਕਿਉਂਕਿ ਕੱਲ੍ਹ ਵੀ ਠੀਕ ਸੀ ਔਰੇਂਜ, ਕੱਲ੍ਹ ਵੀ ਆਏ ਸੀ, ਉਹ ਠੀਕ ਠੀਕ ਸੀਗੇ, ਪਰ ਅੱਜ ਵਧੀਆ ਹੁਣ ਮਿੱਠੇ ਆਉਣ ਲੱਗ ਗਏ। ਪਹਿਲਾਂ ਹੁੰਦੇ ਸੀ ਖੱਟੇ ਤੇ ਸਾਈਜ਼ ਵੀ ਛੋਟੇ ਹੁੰਦੇ, ਜਿੰਨੇ ਸਾਈਜ਼ ਵੱਡੇ ਹੁੰਦੇ ਨਾ ਔਰੇਂਜ ਤੇ ਉਨੇ ਮਿੱਠੇ ਵੀ ਹੁੰਦੇ ਆ। ਤੇ ਹੁਣ ਨਾਲ ਵਧੀਆ ਔਰੇਂਜ ਦਾ ਸੀਜ਼ਨ ਆ, ਧੁੱਪ 'ਚ ਬੈਠ ਕੇ ਵਧੀਆ ਬੰਦਾ ਖਾ ਵੀ ਲੈਂਦਾ ਵਾ। ਤੇ ਚਲੋ ਕੰਮ ਕੁੰਮ ਵੀ ਆਪਣੇ ਹੋਏ ਪਏ ਸੀ, ਤੜਕਾ ਲਾਉਣਾ ਸੀ ਸਾਗ ਨੂੰ ਤੇ ਬਣਾਉਣੀ ਸੀ ਰੋਟੀ ਨਾਲ।
ਇੱਥੇ ਹੁਣ 1 ਕੁ ਦਾ ਟਾਈਮ ਹੋ ਚੁੱਕਿਆ ਸੀ ਤੇ ਮੈਂ ਕਿਹਾ ਚਲੋ ਸਾਗ ਨੂੰ ਵੀ ਤੜਕਾ ਲਾ ਲਾਂ। ਤੇ ਆਪਾਂ ਆ ਗਏ ਸੀ ਕਿਚਨ 'ਚ। ਚਲੋ ਸਾਗ ਨੂੰ ਲੱਗਦਾ ਪਿਆ ਤੜਕਾ। ਪਹਿਲਾਂ ਮੈਂ ਪਿਆਜ਼, ਹਰੀ ਮਿਰਚਾਂ, ਅਦਰਕ ਵਗੈਰਾ ਪਾਇਆ ਤੇ ਫਿਰ ਪਾਏ ਟਮਾਟਰ ਨਾਲ ਹੀ, ਤੇ ਸਾਗ ਵਧੀਆ ਤੜਕਾ ਸਾਗ ਨੂੰ ਲਾਇਆ ਤੇ ਬੱਚਿਆਂ ਨੇ ਵਧੀਆ ਟੇਸਟੀ ਸਾਗ ਖਾਧਾ। ਤੇ ਹੁਣ ਸਾਗ ਦਾ ਸੀਜ਼ਨ ਹੀ ਆ, ਥੋੜ੍ਹੇ ਦਿਨ ਮਤਲਬ ਸਬਜ਼ੀਆਂ ਖਾਣ ਤੋਂ ਬਾਅਦ ਬੰਦਾ ਅੱਕ ਜਾਂਦਾ ਤੇ ਮਨ ਹੁੰਦਾ ਵੀ ਚਲੋ ਸਾਗ ਹੀ ਬਣਾ ਲਈਏ। ਚਲੋ ਜੀ, ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ।